ਪਿਛਲੇ ਦਿਨੀ ਪਟਿਆਲਾ ਦੇ ਬੱਬਾ ਵੀਰ ਧਿਰ ਸਿੰਘ ਕਲੋਨੀ ਚ ਇੱਕ 15 ਸਾਲ ਦੀ ਨਾਬਾਲਗ ਗਰਵਤੀ ਸਲਮਾ ਨਾਮ ਦੀ ਕੁੜੀ ਦਾ ਉਸਦੇ ਪਤੀ ਅਰुण ਵੱਲੋਂ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਇਸ ਘਟਨਾ ਨੂੰ ਆਪਣੀ ਅੱਖਾਂ ਨਾਲ ਵੇਖ ਕੇ ਗਰਵਤੀ ਸਲਮਾ ਦੀ ਛੋਟੀ ਭੈਣ ਜਿਸ ਦੀ ਉਮਰ ਮਹਿ 6 ਸਾਲ ਸੀ ਉਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਸੀ ਅਤੇ ਦੋਸ਼ੀ ਅਰुण ਇਹ ਸਭ ਵਾਰਦਾਤ ਕਰਨ ਮਗਰੋਂ ਫਰਾਰ ਹੋ ਗਿਆ ਸੀ ਅਤੇ ਕਤਵਾਲੀ ਥਾਣਾ ਦੀ ਪੁਲਿਸ ਨੇ ਦੋਸ਼ੀ ਖਿਲਾਫ ਮਾਮਲਾ ਦਰਜ ਕੀਤਾ ਸੀ ਅਤੇ ਹੁਣ ਕਾਤਲ ਪਤੀ ਅਰुण ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਸਰ ਦੇ ਨੇ ਪ੍ਰੈਸ ਕਾਨਫਰੰਸ ਕੀਤੀ ਜਿਹੜੀ ਲੋਕਾਂ ਨੂੰ ਮਾਨਜੋਗ ਐਸਐਸਪੀ ਪਟਿਆਲਾ ਸ਼੍ਰੀ ਵਰਮ ਕੁਮਾਰ ਸ਼ਰਮਾ ਆਈਪੀਐਸ ਐਸਪੀਸੀਟੀ ਸ਼੍ਰੀ ਸਰਫਰਾਜ਼ ਆलम ਆਈਪੀਐਸ ਜਿਹਦੇ ਦੇਸ਼ਾ ਦਰਦੇਸ਼ਾ ਹੈਟ ਪਟਿਆਲਾ ਪੁਲਿਸ ਨੂੰ ਉਸ ਸਮੇਂ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਇੰਸਪੈਕਟਰ ਹਰਜਿੰਦਰ ਸਿੰਘ ਐਸਐਚਓ ਕਤਵਾਲੀ ਪਟਿਆਲਾ ਦੀ ਟੀਮ ਨੇ ਮਕਦਮਾ ਨੰਬਰ 44 ਜੋ 302 34 ਆਪੀਸੀ ਬੜੀ ਮੰਦਭਾਗੀ ਘਟਨਾ ਪਟਿਆਲਾ ਵਿਖੇ ਹੋਈ ਸੀ ਮਿਤੀ 27 ਜਨਵਰੀ 24 ਨੂੰ ਇੱਕ ਲੜਕੀ ਸਲਮਾ ਜੋ 15 ਸਾਲ ਦੀ ਸੀ ਉਸ ਦਾ ਅਰुण कुमार ਕੋਕੋ ਨਾਮ ਦੇ ਲੜਕੇ ਨੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ ਅਤੇ ਜਿਸ ਦੇ ਲੜਕੀ ਦੇ ਫਾਦਰ ਪੰਕਜ ਕੁਮਾਰ ਦੇ ਬਿਆਨ ਤੇ ਅਰुण कुमार ਕੋਕੋ ਅਤੇ ਉਸ ਦੇ ਨਾਮ ਨੂੰ ਸਾਥੀ ਦੇ ਖਿਲਾਫ ਮਕਦਮਾ ਨੰਬਰ 44 ਥਾਣਾ ਕਤਵਾਲੀ ਵਿੱਚ 302 34 ਆਈਪੀਸੀ ਦਾ ਰਜਿਸਟਰ ਕੀਤਾ ਗਿਆ ਸੀ ਇੰਸਪੈਕਟਰ ਹਜਿੰਦਰ ਸਿੰਘ ਦੀ ਟੀਮ ਉਸ ਦਿਨ ਤੋਂ ਹੀ ਦੋਸ਼ੀ ਦੀ ਭਾਲ ਕਰ ਰਹੀ ਸੀ ਜੋ ਅੱਜ ਅਰुण कुमार ਕੋਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਤੋਂ ਵਾਰਦਾਤ ਵਿੱਚ ਵਰਤਿਆ ਹੋਇਆ ਛੂਰਾ ਜੋ ਸੀ ਉਹ ਵੀ ਬਰਾਬਰਦ ਕਰ ਲਿਆ ਗਿਆ ਤੇ ਬਾਕੀ ਤਫਤੀਸ਼ ਜਾਰੀ ਹੈ ਸਰ ਕਾਰਨ ਕੀ ਦੇ ਜੀ ਅਰुण कुमार ਕੋਕ ਨੂੰ ਪੰਕਜ ਦੀ ਲੜਕੀ ਸਲਮਾ ਨੂੰ ਤੱਕੇ ਨਾਲ ਆਪਣੇ ਨਾਲ ਲਿਜਾਣਾ ਚਾਹੁੰਦਾ ਸੀਗਾ ਜੋ 6 ਦਿਨ 24 ਨੂੰ ਗਲੀ ਦੇ ਵਿੱਚ ਬੰਦਰਦ ਮੱਥਾ ਦੇ ਕੇ ਆ ਰਹੀ ਸੀ ਤੇ ਇਹਨਾਂ ਜ਼ਬਰਦਸਤੀ ਨਾਲ ਲਿਆਉਣ ਦੀ ਕੋਸ਼ਿਸ਼ ਕੀਤੀ ਉਹਦੇ ਇਨਕਾਰ ਕਰਨ ਤੇ ਉਹਦੇ ਉਹਦੇ ਚੱਕੂ ਮਾਰਦੇ ਸੀਗੇ ਸਰ ਰਿਲੇਸ਼ਨ ਦੇ ਵਿੱਚ ਵੀ ਸੀਗੇ ਇਹਨਾਂ ਨੇ ਪਹਿਲੇ ਇਹਨਾਂ ਦੀ ਕੋਈ ਦੋਸਤੀ ਸੀ ਆਪਸ ਵਿੱਚ ਮਤਲਬ ਉਹਦੇ ਬਾਰੇ ਐਡਾ ਕਲੀਅਰ ਵੀ ਹੈਗਾ ਪਰ ਉਹ ਦੋਸਤੀ ਸੀ ਉਹਨਾਂ ਦੀ ਸੋ ਪੁਲਿਸ ਦੇ ਵਿੱਚ ਪਹਿਲਾਂ ਵੀ ਕੰਪਲੇਂਟ ਹੋਈ ਸੀ ਇਸ ਜਿੰਦੇ ਹਾਂਜੀ ਇਸ ਜਿੰਦੇ ਲੈ ਕੇ ਪੁਲਿਸ ਦੇ ਵਿੱਚ ਪਹਿਲਾਂ ਵੀ ਕੰਪਲੇਂਟ ਹੋਈ ਹੋਈ ਸੀ ਕੱਲਾ ਇਹਦੀ ਲੜਕੀ ਚਲੀ ਗਈ ਸੀ ਉਹਦੇ ਖਿਲਾਫ 363 ਛਾੜ ਦਾ ਮੁਕੱਦਮਾ ਦਰਜ ਹੋਇਆ ਸੀ ਸਾਡੇ ਕੋਲ ਪਰ ਜਦੋਂ ਲੜਕੀ ਆਈ ਸੀ ਤਾਂ ਉਹਨੇ ਆਪਣਾ ਬਿਆਨ ਦਿੱਤਾ ਸੀ ਕਿ ਮੈਂ ਤਾਂ ਆਪਣੀ ਮਰਜ਼ੀ ਨਾਲ ਕਿਸੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀ ਮੈਨੂੰ ਅਰਣ ਕੁਮਾਰ ਕੋਕੋਰੀ ਲੈ ਕੇ ਗਿਆ ਜਿਸ ਕਰਕੇ ਮੁਕੱਦਮਾ ਕ ਜਿਹੜਾ ਇਹ ਸੁਨਾ ਮਿਲਿਆ ਪ੍ਰਿੰਟ ਚਾਰਟ ਤੋਂ ਲੱਗਦਾ ਵੀ ਇਹ ਮੁੰਡਾ ਜਿਹੜਾ ਕਿਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੁਝ ਪਤਾ ਲੱਗਿਆ ਹੋਊਗਾ। ਤੋਂ ਐਡੀ ਵੱਡੀ ਵਾਰਦਾਤ ਕਰ ਦੇਣਾ ਤਾਂ ਕ੍ਰਿਮੀਨਲ ਮਾਈਂਡ ਤਾਂ ਹੀ ਨਾ ਹੁੰਦਾ ਜੋ ਐਡਾ ਮਤਲਬ ਕਿਸੇ ਚਾਕੂ ਮਾਰ ਦੇਣਾ ਸ਼ੂਰਾ ਮਾਰ ਦੇਣਾ। ਕੋਈ ਰਿਕਾਰਡ ਵਗੈਰਾ ਮਿਲਿਆ ਇਹਦਾ ਕੋਈ ਪੁਰਾਣਾ ਕੋਈ ਪੁਰਾਣਾ ਰਿਕਾਰਡ ਤਾਂ ਹੈ ਨਹੀਂ ਉਹ ਖلاف ਅਸੋਸੀਏਟ ਸ਼ਾਰਟ ਦਾ ਮﻘਦਮਾ ਸੀ ਜੋ ਖਤਮ ਹੋ ਚੁੱਕਿਆ ਖਾਰਜ ਹੋ ਚੁੱਕਿਆ ਆਲਰੇਡੀ। ਬਾਈ ਨੇਮ ਸੀਗਾ ਨਾ ਜੀ ਇਹਨਾਂ ਵੱਲੋਂ ਹੀ ਹਾਂ ਇਹਨਾਂ ਵੱਲੋਂ ਬਾਈ ਨੇਮ ਸੀਗਾ ਔਰ ਆ ਜਿਹੜਾ ਮਕਦਮਾ ਹੈ ਵੀ ਬਾਈ ਨੇਮ ਹੈ ਇਹਦੇ ਇੱਕ ਸਾਥੀ ਹੋਰ ਹੈ ਦੇ ਨਾਲ ਉਹਦੇ ਬਾਰੇ ਪੁਸ਼ਪੜਤਾਲ ਕੀਤੀ ਜਾ ਰਹੀ ਹੈ ਨਹੀਂ ਹਲੇ ਪਤਾ ਲੱਗ ਸਕਿਆ ਡੈਂਟੀਫਾਈ ਜੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡੈਰੋਗੇਟ ਕਰ ਰਹੇ ਹਾਂ ਸੀ ਕੋਈ ਸੀਸੀਟੀਵੀ ਦੇ ਵਿੱਚ ਉਹਦੀ شناخت ਹੋ ਸਕੀ ਜੀ ਕਿਉਂਕਿ ਸੀਸੀਟੀਵੀ ਟ੍ਰੇਕ ਕਾਫੀ ਨਹੀਂ ਤਾਂ ਨਹੀਂ ਲੈ ਰਹੇ ਉਹ ਤਫਤੀਸ਼ ਦਾ ਮਸਲਾ ਹੈ ਦੇਖ ਰਹੇ ਹਾਂ ਸੀ ਸਾਰਾ ਇਹ ਪ੍ਰੀਪਲਾਨਡ ਸੀ ਜਾਂ ਸਡਨਲੀ ਹੋਇਆ ਇਹ ਕੁਝ ਪਤਾ ਲੱਗਿਆ ਹੋਵੇ ਹੁਣ ਤੱਕ ਦੇਖੋ ਜਿਹੜਾ ਛੂਰਾ ਨਾਲ ਲੈ ਕੇ ਗਿਆ ਤਾਂ ਫਰੀ ਪ੍ਰੀਪਲਾਨਡ ਹੀ ਸੀ ਆ ਜੀ ਵੀ ਛੂਰਾ ਲਿਆਦੀ ਉਹ ਲੋੜ ਨਹੀਂ ਸੀ ਜੋ ਛੁਰਾ ਨਾਲ ਲੈ ਕੇ ਗਿਆ ਤਾਂ ਉਹਦਾ ਪਰਪਸ ਹੀ ਕਿ ਜੇ ਨਾ ਆਈ ਤਾਂ ਮੈਂ ਮਾਰ ਕੇ ਆਉਂਗਾ ਬਾਕੀ ਜਿਹੜੇ ਲੈ ਸੱਟ ਵੇਟ ਲੱਗੀ ਇਸ ਕਟਨਾ ਕਰਨ ਦੇ ਦੌਰਾਨ ਨਹੀਂ ਇਹਨਾਂ ਦੇ ਵਿੱਚ ਇਹਦੀ ਜਿਹੜੀ ਛੋਟੀ ਭੈਣ ਸੀ ਉਹਨੂੰ ਸਦਵਾ ਲੱਗਿਆ ਤੇ 7 ਤਰੀਕ ਨੂੰ ਉਹਦੀ ਵੀ ਡੈਥ ਹੋ ਗਈ ਸੀ ਜਿਹਦੀ 174 ਦੀ ਕਾਰਵਾਈ ਕੀਤੀ ਗਈ ਛੋਟੀ ਭੈਣ ਸੀ 8-9 ਸਾਲ ਦੀ ਜਿਹਨੇ ਆਏ ਹਾਸਾ ਦੇਖਿਆ ਸੀਗਾ ਉਹ ਸਰਵਾ ਲੈ ਗਈ ਤੇ ਉਹਦੀ ਸਾਤਰੀ ਕਰੂ ਮੌਤ ਹੋ ਗਈ ਸੀ ਜਿਸ ਸਬੰਧੀ 177 ਦੀ ਕਾਰਵਾਈ ਵਜਿਹਾ ਹੰਦੀ ਗਈ ਸੀ ਸਰ ਮਨਸ਼ਾ ਕੀ ਸੀ ਕਿ ਇਹਨੂੰ ਆਪਣੇ ਨਾਲ ਲੈ ਜਾਣਾ ਚਾਹੁੰਦਾ ਸੀ ਆਪਣੇ ਨਾਲ ਆਪਣੇ ਨਾਲ ਲੈ ਜਾਣਾ ਚਾਹੁੰਦਾ ੱਕੇ ਨਾਲ ਆਪਣੇ ਨਾਲ ਲੈ ਜਾਣਾ ਚਾਹੁੰਦਾ ਸੀ ਜਿਸ ਤੋਂ ਉਹ ਇਨਕਾਰ ਕੀਤਾ ਉਹਨੇ ਜਿਸ ਤੇ ਉਸ ਦਾ ਪਛ ਕਲੈਸ਼ ਹੋਇਆ ਉਥੇ ਤੇ ਉਹਨੇ ਚਾਕੂ ਮਾਰ ਦਿੱਤਾ ਦੋਸ਼ੀ ਇਹਦਾ ਆਪਣਾ ਪਰਿਵਾਰ ਜਿਹੜਾ ਦੋਸ਼ੀ ਇਹਦਾ ਪਰਿਵਾਰ ਇਹਦਾ ਉਹਦੀ ਪੜਤਾਲ ਕਰ ਰਹੇ ਜੀ ਸਾਰਾ ਅਸੀਂ ਦੇਖ ਰਹੇ ਸਾਰਾ ਰਿਪੋਰਟ ਸਾਰੇ ਸਰ ਕਿਤੋਂ ਅਰੈਸਟ ਕਿਤੋਂ ਪਈ ਕਰ ਅੱਜ ਇਹ ਟਰੱਕ ਜਿਹਨ ਕੋਲੇ ਸਾਨੂੰ ਪਤਾ ਲੱਗਿਆ ਸੀ ਕਿ ਇਸੇ ਡਰਾਈਵਰ ਦੇ ਨਾਲ ਇਹ ਅਦਰ ਸਟੇਟ ਜਾਣਾ ਚਾਹੁੰਦਾ ਸੀਗਾ ਇਨਸਪੈਕਟਰ ਇਹ ਨੂੰ ਰਾਉਂਡ ਅਪ ਕੀਤਾ ਤੇ ਹੁਣ ਇਸ ਵੇਲੇ ਰਿਮਾਂਡ ਤੇ ਜਾਂ ਕਿੰਨੀ ਹੋਰ ਅਰੈਸਟ ਪਾਈ ਆ ਦੀ ਤੇ ਇਹਦੀ ਤਫ਼ਤੀਸ਼ ਜਾਰੀ ਹੈ ਰਿਮਾਂਡ ਕਿੰਨੇ ਕਾਲੂ ਪੇਸ਼ ਕਰਾਇਆ ਕੱਲੂ ਪੇਸ਼ ਕਰਾ ਕੇ ਦਾ ਅੱਛਾ ਪੇਸ਼ ਅੱਜ ਦੇਕੇ